Punjab Sub Union Badminton State Championship ਰਿਆਤ ਸਮਰਾਲਾ ਵਿਖੇ ਪੰਜਾਬ badminton ਐਸੋਸੀਏਸ਼ਨ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਸਟੇਟ ਚੈਂਪੀਅਨਸ਼ਿਪ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਚੋਂ ਨੌਜਵਾਨਾਂ ਨੇ ਬੈਡਮਿੰਟਨ ਖੇਲਣ ਲਈ ਸਮਰਾਲਾ ਵਿਖੇ ਪਹੁੰਚੇ, ਜਿੱਥੇ ਉਹਨਾਂ ਦੇ ਰਹਿਣ ਦੇ ਲਈ ਅਤੇ ਖਾਣ ਪੀਣ ਦਾ ਇੰਤਜ਼ਾਮ ਸਮਰਾਲਾ ਰਿਆਇਤ badminton ਐਸੋਸੀਏਸ਼ਨ ਵੱਲੋਂ ਕੀਤਾ ਗਿਆ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਚੋਂ 400 ਤੋਂ ਵੱਧ ਨੌਜਵਾਨਾਂ ਨੇ ਇਸ ਬੈਡਮਿੰਟਨ ਖੇਡ ਵਿੱਚ ਭਾਗ ਲਿਆ।
ਅਸੀਂ ਨਾਭਾ ਤੋਂ ਹਾਂ, ਜ਼ਿਲ੍ਹਾ ਪਟਿਆਲਾ। ਅੰਡਰ 17 ਦੇ ਵਿੱਚ ਜੀ ਮੇਰੀ ਸਿੰਗਲ 'ਚ ਫਸਟ ਪੋਜੀਸ਼ਨ ਹੈ। ਹੁਣੇ ਡਬਲ ਦਾ ਫਾਈਨਲ ਵੀ ਹੈ ਅਤੇ ਬਹੁਤ ਅੱਛਾ ਐਕਸਪੀਰੀਅੰਸ ਸੀ, ਬਹੁਤ ਅੱਛੇ ਕੋਰਟ ਵੀ ਹੈ, ਮਤਲਬ ਪੂਰਾ ਸਭ ਕੁਛ ਅੱਛਾ ਸੀਗਾ। ਬਹੁਤ ਅੱਛਾ ਜੀ, ਬਹੁਤ ਅੱਛਾ। ਇਹਨਾਂ ਦਾ ਜਿਹੜਾ ਹੈਗਾ ਅਰੇਂਜ ਕਰਵਾਇਆ ਹੋਇਆ, ਬਿਲਕੁਲ ਟਾਈਮ 'ਤੇ ਮੈਚ ਹੋ ਰਿਹਾ ਅਤੇ ਮਤਲਬ ਕੋਰਟ ਵੀ ਬਹੁਤ ਅੱਛੇ ਹੈ।
ਮੇਰੀ ਹਜੇ ਏਜ 13 ਸਾਲ ਹੈ ਔਰ ਮੈਂ ਅੰਡਰ 15 ਦੇ ਵਿੱਚ ਹਜੇ ਫਸਟ ਆਈ ਹਾਂ ਅਤੇ ਹਜੇ ਅੰਡਰ 17 ਸਿੰਗਲਸ ਅਤੇ ਅੰਡਰ 15 ਡਬਲਸ ਹਜੇ ਪਿਆ ਹੈ ਉਹਦਾ ਫਾਈਨਲ। ਬਹੁਤ ਵਧੀਆ ਹੈ ਇੱਥੇ, ਟਾਈਮ ਟੂ ਟਾਈਮ ਮੈਚ ਹੋਇਆ ਇੱਥੇ, ਬਹੁਤ ਵਧੀਆ ਫੂਡ ਆ, ਪਲੇਅਰਸ ਨੂੰ ਰਿਫਰੈਸ਼ਮੈਂਟ, ਬਨਾਨਾ ਦੇ ਰਿਹਾ, ਬਹੁਤ ਵਧੀਆ ਲੱਗਦਾ ਪਿਆ। ਕਿ ਜੋ ਕਰਨਾ ਚਾਹੇ ਉਹ ਕਰ ਸਕਦਾ ਹੈ, ਮਤਲਬ ਪੂਰੀ ਆਪਣੀ ਮਿਹਨਤ ਲਾ ਕੇ ਖੇਲੋ ਤਾਂ ਫਿਰ ਜਿੱਤ ਸਕਦੇ ਹੋ।
ਮੇਰੀ ਬੇਟੀ ਬੈਡਮਿੰਟਨ ਖੇਡਦੀ ਹੈ ਔਰ ਉਹਨੇ ਅੰਡਰ 15 ਦੇ ਵਿੱਚ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਹੈ ਤੇ ਆਪਣਾ ਕੰਪੀਟੀਸ਼ਨ ਇਹਦੇ ਵਿੱਚ ਤਾਂ ਬਹੁਤ ਹਾਰਡ ਆ, ਪਰ ਬੱਚਿਆਂ ਨੂੰ ਖੇਲਣਾ ਚਾਹੀਦਾ, ਅੱਗੇ ਵਧਣਾ ਚਾਹੀਦਾ। ਔਰ ਇੱਥੋਂ ਦੀ ਜਿਹੜੀ ਆਪਣਾ ਬੈਡਮਿੰਟਨ ਦੀ ਆਪਣਾ ਸਮਰਾਲੇ ਦੀ ਐਸੋਸੀਏਸ਼ਨ ਬਹੁਤ ਵਧੀਆ ਔਰ ਬਹੁਤ ਅੱਛੇ ਇਹਨਾਂ ਨੇ ਪ੍ਰਬੰਧ ਕੀਤੇ ਆ। ਖਾਣ ਪੀਣ ਦਾ ਲੈ ਕੇ, ਮਤਲਬ ਪਾਣੀ, ਫਰੂਟਸ, ਕਿਸੇ ਚੀਜ਼ ਦੀ ਇਹਨਾਂ ਨੇ ਕਮੀ ਨਹੀਂ ਆਉਣ ਦਿੱਤੀ। ਮੈਂ ਤਾਂ ਕਹਿੰਦਾ ਪੰਜਾਬ ਦਾ ਸਭ ਤੋਂ ਵਧੀਆ ਟੂਰਨਾਮੈਂਟ ਇੱਥੇ ਸਮਰਾਲੇ ਹੀ ਹੁੰਦਾ ਔਰ ਇੱਥੇ ਹੀ ਹੋਇਆ ਕਰੇ।
ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ, ਜਿਸ ਵਿੱਚ ਇਹਨਾਂ ਦਾ ਸਾਰਾ ਫੂਡ ਦਾ ਵੀ ਪ੍ਰਬੰਧ ਹੈ, ਰਹਿਣ ਦਾ ਵੀ ਪ੍ਰਬੰਧ ਹੈ, ਵਿਦ ਇਹਨਾਂ ਦੇ ਅਕੋਮੋਡੇਸ਼ਨ ਵੀ ਸਭ ਵਧੀਆ ਮਿਲ ਰਿਹਾ। ਔਰ ਇੱਥੇ ਰਹਿਣ ਦਾ ਜਿਹੜੇ ਬੱਚੇ ਬਾਹਰੋਂ ਵੀ ਆਏ, ਉਹਨਾਂ ਨੂੰ ਵਿਦ ਰਿਫਰੈਸ਼ਮੈਂਟ ਮਿਲ ਰਹੀ ਹੈ। ਪਲੱਸ ਇਹਨਾਂ ਜਿੰਨੇ ਵੀ ਕੋਚਿਸ ਜਾਂ ਜਿੰਨੇ ਵੀ ਇਹਨਾਂ ਦੇ ਔਰਗਨਾਈਜ਼ਰ ਆਏ, ਸਭ ਤੋਂ ਵਧੀਆ ਇੱਥੇ ਅਰੇਂਜ ਹੋ ਰਿਹਾ ਹੈ। ਉਹ ਮੇਰੀ ਬੇਟੀ ਆਈ ਹੈ, ਮਹਿਵਿਸ਼ ਕੌਰ ਹੈ, ਗੁਰਦਾਸਪੁਰ ਤੋਂ। ਉਹ ਇਸ ਟਾਈਮ ਅੰਡਰ 15 'ਚ ਸਿੰਗਲ 'ਚ ਫਸਟ ਆਈ। ਹਾਲੇ ਉਹਦੇ ਦੋ ਇਵੈਂਟ ਹੋਰ ਬਾਕੀ ਹੈ, ਅੰਡਰ 15 ਡਬਲ ਅਤੇ ਅੰਡਰ 17 ਸਿੰਗਲ ਫਾਈਨਲ। ਕੰਪੀਟੀਸ਼ਨ ਬਹੁਤ ਟਫ ਆ, ਬਟ ਪਲੇਅਰਾਂ ਨੂੰ ਜਿੰਨਾ ਮਿਹਨਤ ਕਰਨਗੇ ਘਰ ਬੈਠ ਕੇ, ਬਾਹਰ ਆ ਕੇ ਉਨਾ ਈਜ਼ੀਲੀ ਮੂਵ ਕਰ ਪਾਏਂਗੇ।
ਬੈਡਮਿੰਟਨ ਬਾਰੇ ਕੀ ਕਹਿਣਾ ਚਾਹੁੰਦੇ ਹੋ ਬਾਕੀ?
ਸਰ, ਬੈਡਮਿੰਟਨ ਗੇਮ ਤੇ ਇਸ ਟਾਈਮ ਸਭ ਤੋਂ ਬੈਸਟ ਗੇਮ ਹੈ ਵਿਦ ਗਰਲਸ ਲਈ ਔਰ ਬੋਆਏਜ਼ ਲਈ। ਗਰਲਸ ਲਈ ਇਸ ਕਰਕੇ ਵੀ ਹੈ ਕਿ ਇਹ ਇੱਕ ਸੇਫ ਗੇਮ ਹੈ, ਇਹ 'ਚ ਕੋਈ ਇੰਜਰੀ ਜਲਦੀ ਨਹੀਂ ਆਉਂਦੀ। ਵਿਦ ਇਹਨਾਂ ਦੀ ਕੀ ਇਹਨਾਂ ਨੂੰ ਮਤਲਬ ਜਿੰਨਾ ਮੂਵ ਕਰਾਂਗੇ, ਉਨਾ ਹੀ ਗਰਲਸ ਈਜ਼ੀਲੀ ਮੂਵ ਇਹ 'ਚ ਹੋਣਗੀਆਂ।
ਇਹ ਸੈਕੰਡ ਰਿਆਤ badminton ਅਕੈਡਮੀ ਵੱਲੋਂ ਜਿਹੜੇ ਮੁਕਾਬਲੇ ਕਰਵਾਏ ਗਏ ਨੇ, ਇਹਦੇ ਵਿੱਚ ਵੱਖ-ਵੱਖ under 15, under 17, boys, girls, single, double ਅਤੇ ਮਿਕਸ ਇਵੈਂਟ ਜਿਹੜੀਆਂ ਉਹ ਕਰਵਾਈਆਂ ਗਈਆਂ ਨੇ। ਬਹੁਤ ਹੀ ਸ਼ਾਨਦਾਰ ਪ੍ਰਬੰਧ ਰਿਆਤ ਬੈਡਮਿੰਟਨ ਅਕੈਡਮੀ ਵੱਲੋਂ ਅਤੇ badminton ਐਸੋਸੀਏਸ਼ਨ ਪੰਜਾਬ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਸਾਰੇ ਸਮਰਾਲੇ ਦੇ ਆਸ-ਪਾਸੇ ਦੇ ਇਲਾਕਿਆਂ ਦੇ ਸਾਰਿਆਂ ਦਾ ਬਹੁਤ ਸਹਿਯੋਗ ਰਿਹਾ ਤੇ ਉਹਨਾਂ ਨੇ ਬਹੁਤ ਹੀ ਮਾਇਕ ਸਹਾਇਤਾ ਨਾਲ, ਸਰੀਰਕ ਸ਼ਮਤਾ ਨਾਲ ਜਿੰਨੀ ਵੀ ਹੈ ਉਹਨਾਂ ਦੀ, ਉਹਨਾਂ ਨੇ ਇਸ ਅਕੈਡਮੀ ਨੂੰ, ਰਿਆਤ ਬੈਡਮਿੰਟਨ ਅਕੈਡਮੀ ਨੂੰ ਆਪਣਾ ਸਾਥ ਦਿੱਤਾ ਹੈ ਤੇ ਬਹੁਤ ਹੀ ਪ੍ਰਫੁੱਲਤਾ ਨਾਲ ਇਹ ਜਿਹੜਾ ਮੁਕਾਬਲੇ ਨੇ ਅੱਜ ਸੰਪੰਨ ਹੋਣੇ ਨੇ ਤੇ ਬਹੁਤ ਹੀ ਬਹੁਤ ਸ਼ਾਨਦਾਰ ਟੂਰਨਾਮੈਂਟ ਰਿਹਾ, ਜਿਹਦੇ ਵਿੱਚ ਸਾਰੇ ਸ਼ਖਸੀਅਤਾਂ ਨੇ ਇੱਥੇ ਯੋਗਦਾਨ ਪਾਇਆ।
ਜਿਹੜਾ ਅੱਜ ਦਾ ਯੂਥ ਹੈ, ਫੋਨਾਂ ਦੇ ਵਿੱਚ ਰਹਿ ਗਿਆ, ਗਰਾਊਂਡ ਲੈਵਲ ਤੇ ਨਹੀਂ ਆ ਰਿਹਾ, ਤਾਂ ਉਹਨਾਂ ਮਾਪਿਆਂ ਨੂੰ ਕੀ ਕਹਿ ਰਹੇ ਹੋ?
ਉਹਨਾਂ ਲਈ ਵੀ ਇਹੀ ਹੈ ਵੀ ਉਹ ਇੱਕ ਤਾਂ ਜੇ ਸਪੋਰਟਸ ਵਿੱਚ ਹਿੱਸਾ ਲੈਣਗੇ, ਖੇਡਾਂ ਵਿੱਚ ਹਿੱਸਾ ਲੈਣਗੇ, ਉਹ ਬੱਚੇ ਜਿਹੜੇ ਆ ਨਸ਼ਿਆਂ ਤੋਂ ਦੂਰ ਰਹਿਣਗੇ। ਨਸ਼ਿਆਂ ਤੋਂ ਦੂਰ ਰੱਖਣ ਲਈ ਬੱਚਿਆਂ ਨੂੰ ਆਊਟਡੋਰ, ਇਨਡੋਰ ਇਵੈਂਟ ਜਿਹੜੀਆਂ ਉਹਦੇ ਵਿੱਚ ਮਾਪਿਆਂ ਨੂੰ ਚਾਹੀਦਾ ਵੀ ਬੱਚਿਆਂ ਨੂੰ ਖਿਲਾਉਣ, ਗਰਾਊਂਡ ਵਿੱਚ ਭੇਜਣ, ਤਾਂ ਕਿ ਬੱਚੇ ਸਰੀਰਕ ਤੌਰ ਤੇ ਬਲਵਾਨ ਬਣਨ, ਮਾਨਸਿਕ ਤੌਰ ਤੇ ਮਜ਼ਬੂਤ ਬਣਨ। 15 ਹੈ।
ਹਾਂਜੀ।
ਕਿਉਂ? ਹਾਂਜੀ, ਕੁੱਲ ਇਹਦੇ ਵਿੱਚ 300 ਪਲੱਸ ਜਿਹੜੇ ਪਲੇਅਰਸ ਨੇ, ਉਹਨਾਂ ਨੇ ਹਿੱਸਾ ਲਿਆ, ਕਿਉਂਕਿ ਸਾਰੇ ਸਬ ਜੂਨੀਅਰ ਇਵੈਂਟ ਹੈ ਪੰਜਾਬ ਦੀ, ਅੰਡਰ 15, ਅੰਡਰ 17, ਇਸ ਕਰਕੇ ਕਾਫੀ ਬੱਚਿਆਂ ਨੇ ਇਹਦੇ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਹੈ।
ਅਨੁਪਮ ਕੁਮਾਰੀਆ ਜੀ।
ਰਿਆਤ ਬੈਡਮਿੰਟਨ ਦੇ ਵਿੱਚ ਆਏ ਹੋ, ਅੱਜ ਟੂਰਨਾਮੈਂਟ ਚੱਲ ਰਿਹਾ, ਕਿਵੇਂ ਚੱਲ ਰਿਹਾ ਦੇਖ ਰਹੇ ਹੋ?
ਮੈਂ ਤਾਂ 3 ਦਿਨਾਂ ਤੋਂ ਆ ਰਿਹਾ ਜੀ, ਅੱਜ ਤਾਂ ਫਾਈਨਲ ਤੇ ਆਇਆ। ਤੇ ਇੱਕ ਸਮਝ ਲਓ ਕਿ ਬਈ ਬੜਾ ਹੀ ਵਧੀਆ ਟੂਰਨਾਮੈਂਟ ਹੈ। ਲਾਸਟ ਟਾਈਮ ਵੀ ਇਹਨਾਂ ਨੇ ਕਰਵਾਇਆ ਸੀਗਾ, ਉਦੋਂ ਪਹਿਲੀ ਵਾਰੀ ਸੀਗਾ। ਤੇ ਜਿੱਦਾਂ ਪਹਿਲਾਂ ਪੰਜਾਬ ਦੇ ਵਿੱਚ ਟੂਰਨਾਮੈਂਟ ਜਿਹੜੇ ਹੁੰਦੇ ਸੀਗੇ, ਉਹ ਵੱਡੇ ਸ਼ਹਿਰਾਂ 'ਚ ਹੀ ਹੁੰਦੇ ਸੀ। ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਪਟਿਆਲਾ ਹੋ ਗਿਆ। ਤੇ ਅਸੀਂ ਚਾਹੁੰਦੇ ਸੀ ਵੀ ਇਹ ਬੜੇ ਸ਼ਹਿਰਾਂ 'ਚੋਂ ਨਿਕਲ ਕੇ ਨਾ ਛੋਟੇ ਸ਼ਹਿਰਾਂ ਦੇ ਵਿੱਚ ਵੀ ਇਹ ਗੇਮ ਜਾਵੇ, ਕਿਉਂਕਿ ਟੈਲੈਂਟ ਤਾਂ ਹਰ ਜਗ੍ਹਾ ਹੀ ਹੁੰਦਾ, ਲੱਭਣਾ ਪੈਂਦਾ। ਤੇ ਟੈਲੈਂਟ ਲੱਭਣ ਵਾਸਤੇ ਸਭ ਤੋਂ ਪਹਿਲਾਂ ਵੈਨਿਊ ਹੋਣਾ ਚਾਹੀਦਾ, ਬੱਚਿਆਂ ਨੂੰ ਨੇੜੇ ਤੇੜੇ ਉਹ ਦੇਖਣ ਵੀ ਟੂਰਨਾਮੈਂਟ ਹੋ ਰਿਹਾ, ਕਿੰਨਾ ਕੁ ਜੋਸ਼ ਆਉਂਦਾ ਬੱਚਿਆਂ ਨੂੰ, ਖੇਲਣ ਵਾਲਿਆਂ ਨੂੰ। ਤਾਂ ਫਿਰ ਇਹਨਾਂ ਨੇ ਆਹ ਅਕੈਡਮੀ ਬਣਾਈ ਤੇ ਅਸੀਂ ਜਦੋਂ ਇਹ ਕੀਤਾ ਇਹਨਾਂ ਨੂੰ ਫਾਈਨਲ ਵੀ ਤੁਹਾਡੇ ਟੂਰਨਾਮੈਂਟ ਕਰਾਵਾਂਗੇ, ਤੇ ਬੜੇ ਡਿਸਟ੍ਰਿਕਾਂ ਵਾਲੇ ਪਲੇਅਰਾਂ ਨੇ ਕਿਹਾ ਜੀ ਪਤਾ ਨਹੀਂ ਕਿੱਦਾਂ ਦਾ ਸੈਂਟਰ ਹੈ ਤੇ ਤੁਸੀਂ ਦੇਖ ਲਓ ਬਈ ਉਹ ਆਪਾਂ ਕਦੇ ਉੱਥੇ ਖੇਲੇ ਨਹੀਂ।
ਤੇ ਪਰ ਜਦੋਂ ਪਹਿਲੀ ਵਾਰੀ ਖੇਲੇ ਤੇ ਐਤਕੀ ਉਹਨਾਂ ਨੇ ਔਨ ਡਿਮਾਂਡ ਕਿਹਾ ਜੀ ਟੂਰਨਾਮੈਂਟ ਉੱਥੇ ਜ਼ਰੂਰ ਰਖਾਈਓ। ਮਤਲਬ ਇੰਨਾ ਜ਼ਿਆਦਾ ਇੰਪੈਕਟ ਪਿਆ। ਦੂਜੇ ਪਾਸੇ ਆ ਜਾਓ ਐਂਟਰੀਆਂ ਦਾ, ਤੇ ਜੇ ਆਪਾਂ 2-3 ਸਾਲ ਪੁਰਾਣਾ ਰਿਕਾਰਡ ਕੱਢੀਏ ਤੇ ਪੰਜਾਬ ਦੇ ਵਿੱਚ
ਆਮੀਆ ਸਚਦੇਵਾ, ਨੈਵਿਸ਼ ਕੌਰ, ਅਨੰਨਿਆ ਨਿਜਵਾਨ, ਦਿਸ਼ਿਕਾ ਸੂਰੀ।
ਇਹਨਾਂ ਟੂਰਨਾਮੈਂਟਾਂ 'ਚ ਇੰਨੀ ਐਂਟਰੀ ਨਹੀਂ ਹੁੰਦੀਆਂ ਸੀਗੀਆਂ ਜਿੰਨੀਆਂ ਐਤਕੀ ਪ੍ਰੈਜ਼ੈਂਸ ਹੋਈਆਂ। ਉਹ ਇਹ 'ਚ ਸ਼ਹਿਰਾਂ ਤੋਂ ਇਲਾਵਾ ਨਾ ਜਿਹੜੇ ਆਪਾਂ ਜਿਨ੍ਹਾਂ ਨੂੰ ਛੋਟੇ ਸ਼ਹਿਰ ਕਹਿੰਦੇ ਹਾਂ, ਹਾਲਾਂਕਿ ਛੋਟੇ ਤਾਂ ਨਹੀਂ, ਇਹ ਵੀ ਬੜੀ ਤਰੱਕੀ ਕਰ ਗਏ ਨੇ ਸ਼ਹਿਰ, ਜਿਵੇਂ ਸਮਰਾਲਾ ਹੋਇਆ, ਬਰਨਾਲਾ ਹੋਇਆ, ਨਵਾਂ ਸ਼ਹਿਰ ਹੋਇਆ, ਇੱਥੋਂ ਪਾਰਟੀਸਪੇਸ਼ਨ ਬਹੁਤ ਜ਼ਿਆਦਾ ਆਉਣ ਲੱਗ ਗਈ। ਤੇ 500 ਪਲੱਸ ਐਂਟਰੀਜ਼ ਹੈਗੀਆਂ ਜਿਹੜੀਆਂ ਕਿ ਰਿਕਾਰਡ ਆ, ਤੇ ਆਉਣ ਵਾਲੇ ਟਾਈਮ 'ਚ ਇਸ ਤੋਂ ਵੱਧ ਹੀ ਹੋਣਗੀਆਂ।
ਤੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜਾ ਅੱਜ ਕੱਲ੍ਹ ਫੋਨਾਂ ਦੇ ਵਿੱਚ ਹੀ ਨਵਾਂ ਯੂਥ ਰਹਿ ਗਿਆ, ਜੋ ਅੱਜ ਕੱਲ੍ਹ ਗਰਾਊਂਡ ਲੈਵਲ ਤੇ ਜਵਾਨ ਨਹੀਂ ਦਿਖ ਰਿਹਾ?
ਭਾਜੀ ਦੇਖੋ, ਯੂਥ ਦਾ ਨਾ ਇਹ ਜਵਾਬ ਯੂਥ ਨੇ ਹੀ ਦਿੱਤਾ। ਜੇ ਆਪਾਂ 3 ਸਾਲ ਪਹਿਲਾਂ ਦੇਖੀਏ, ਜੇ ਅਸੀਂ ਇਹਨਾਂ ਸ਼ਹਿਰਾਂ 'ਚ ਟੂਰਨਾਮੈਂਟ ਨਾ ਕਰਾਉਂਦੇ ਤੇ ਇੰਨੀ ਪਾਰਟੀਸਪੇਸ਼ਨ ਵਧਣੀ ਨਹੀਂ ਸੀ। ਇਹ ਪਾਰਟੀਸਪੇਸ਼ਨ ਵਧਣ ਦਾ ਕਾਰਨ ਹੀ ਇਹੀ ਹੈ ਵੀ ਯੂਥ ਨੇ ਦੇਖਿਆ ਇਹਨਾਂ ਸ਼ਹਿਰਾਂ 'ਚ। ਹੁਣ ਦੇਖੋ, ਜੇ ਆਪਾਂ ਐਕਸਪੈਕਟ ਕਰੀਏ ਵੀ ਸਮਰਾਲੇ ਤੋਂ ਬੱਚੇ ਲੁਧਿਆਣੇ ਦਾ ਟੂਰਨਾਮੈਂਟ ਦੇਖਣ ਜਾਣਗੇ, ਉਹ ਉੱਥੇ ਹੀ ਦੇਖਣਗੇ ਜਿੱਥੇ ਉਹਨਾਂ ਨੂੰ ਨੀਅਰ ਹੋਵੇ। ਫਿਰ ਜਦੋਂ ਦੇਖਦੇ ਨੇ ਵੀ ਇੰਨਾ ਪਲੇਅਰ ਖੇਲ ਰਿਹਾ, ਉਹਨਾਂ ਨੂੰ ਜੋਸ਼ ਆਉਂਦਾ। ਪਹਿਲਾਂ ਦੇਖਦੇ ਨੇ, ਫਿਰ ਜੋਸ਼ ਹੈ, ਫਿਰ ਸ਼ੁਰੂ ਕਰਦੇ ਨੇ, ਇੱਦਾਂ ਹੀ ਮਾਂ ਪਿਓ ਦਾ। ਤੇ ਇਸ ਕਰਕੇ ਇਹਦਾ ਜਵਾਬ ਉਹਨਾਂ ਨੇ ਦੇ ਹੀ ਦਿੱਤਾ ਬਈ ਯੂਥ ਨੇ, ਬਈ ਜੇ ਫੈਸਿਲਿਟੀ ਹੋਵੇ ਤੇ ਬੱਚੇ ਆਪੇ ਆਉਣਗੇ ਖੇਲਣ ਵਾਸਤੇ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।